ਕੰਮ ਹੈਗਾ, ਜਿਹੜੀਆਂ ਏਜੰਸੀਆਂ ਸਾਨੂੰ ਇਕੱਠੇ ਹੋਣਾ ਨਹੀਂ ਦੇਖਦੀਆਂ, ਅਗਰ ਅਸੀਂ ਉਦੋਂ ਹੀ ਇਹ ਵਿਰੋਧਤਾ ਕੀਤੀ ਹੁੰਦੀ ਜਦੋਂ ਅਮਿਤ ਸ਼ਾਹ ਨੇ ਪਾਰਲੀਮੈਂਟ ਵਿੱਚ ਇਹ ਕਿਹਾ ਸੀ ਕਿ ਤੁਸੀਂ ਅੰਬੇਡਕਰ ਅੰਬੇਡਕਰ ਲਾਈ ਆ, ਅੰਬੇਡਕਰ ਦਾ ਜਿੰਨਾ ਨਾਂ ਲੈਂਦੇ ਹੋ, ਜੇ ਤੁਸੀਂ ਭਗਵਾਨ ਦਾ ਨਾਂ ਲੈਂਦੇ ਤਾਂ ਤੁਸੀਂ ਜਿਹੜਾ ਤੁਹਾਡੀਆਂ ਸੱਤ ਕੁੱਲਾਂ ਜਿਹੜੀਆਂ ਸੀਗੀਆਂ ਉਹ ਪਾਰ ਹੋ ਜਾਣੀਆਂ ਸੀਗੀਆਂ, ਸਵਰਗ ਚਲੇ ਜਾਣੀਆਂ ਸੀ।
ਹਾਂਜੀ ਮਹਾਰਾਜ, ਕਿੱਦਾਂ ਬਾਬਾ, ਕੀ ਹਾਲ ਚਾਲ ਹੈ?
ਸਾਨੂੰ ਸਵਰਗ ਦੀ ਕੋਈ ਲੋੜ ਨਹੀਂਗੀ। ਜੋ ਬਾਬਾ ਸਾਹਿਬ ਹੈਗੇ ਆ, ਉਹਨਾਂ ਦਾ ਮਿਸ਼ਨ ਹੈਗਾ, ਸਾਨੂੰ ਉਸ ਉਸ ਮਿਸ਼ਨ ਨੂੰ ਕਾਇਮ ਰੱਖਣਾ। ਔਰ ਜੇ ਇਸ ਲਈ ਸਾਨੂੰ ਮਤਲਬ ਇਕੱਠੇ ਹੋ ਕੇ ਸੰਘਰਸ਼ ਕਰਨ ਦੀ ਲੋੜ ਹੈ, ਇਹ ਨਹੀਂ ਵੀ ਅੱਜ ਆਪਾਂ ਇੱਥੇ ਬਹਿ ਕੇ ਗੱਲਬਾਤ ਕਰ ਲਈ ਤੇ ਉੱਠ ਕੇ ਘਰਾਂ ਨੂੰ ਚੱਲ ਗਏ। ਇਸ ਲਈ ਬਹੁਤ ਕੁਰਬਾਨੀਆਂ ਦੀ ਲੋੜ ਆ ਕਿ ਜਿਹੜੀਆਂ ਏਜੰਸੀਆਂ, ਜਿਹੜੀਆਂ ਸਰਕਾਰਾਂ ਆ, ਉਹ ਜਿਹੜੀਆਂ ਇੱਕ ਮੁੱਠ ਆ, ਉਹਨਾਂ ਦਾ ਮੇਨ ਮਕਸਦ ਇਹੀ ਆ ਕਿ ਬਹੁਜਨ ਸਮਾਜ ਜਿਹੜਾ ਆ ਜਾਂ ਪਛੜਿਆ ਸਮਾਜ ਜਿਹੜਾ, ਇਹਨਾਂ ਨੂੰ ਲਤਾੜਿਆ ਜਾਵੇ, ਇਹਨਾਂ ਨੂੰ ਜਲੀਲ ਕੀਤਾ ਜਾਵੇ। ਸੋ ਵੀਰੋ ਭੈਣੋ, ਇਹ ਅਪੀਲ ਕਰਦੇ ਆ ਕਿ ਦੇਖੋ, ਅੱਜ ਇੱਕ ਦਿਨ ਨਹੀਂ ਵੀ ਅਸੀਂ ਇੱਕ ਦਿਨ ਦਾ ਬੰਦ ਕਰ ਲਿਆ ਜਾਂ ਜੋ ਵੀ ਆ ਕਰ ਲਿਆ, ਆਪਾਂ ਨੂੰ ਸੰਘਰਸ਼ ਕਰਨ ਲਈ ਅੱਗੇ ਵੀ ਇਕੱਠੇ ਹੋਣਾ ਪੈਣਾ। ਬਹੁਤ ਲੰਬਾ ਸੰਘਰਸ਼ ਵੀ ਹੋ ਸਕਦਾ। ਜਿਹੜਾ ਉਹ ਬੰਦਾ ਸਾਡੇ ਸਮਾਜ ਦੇ ਵਿੱਚੋਂ ਹੀ ਲੈ ਕੇ ਸਾਡੇ ਸਮਾਜ ਦਾ ਵਿਕਿਆ ਹੋਇਆ ਮਾਲ ਜਿਹੜਾ, ਉਹਦੇ ਤੋਂ ਇਹ ਕਰਤੂਤਾਂ ਕਰਾਈਆਂ ਆ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਜਲ- ਜਲੰਧਰ।
ਸਭ ਤੋਂ ਪਹਿਲਾਂ ਸਤਿਗੁਰ ਕਬੀਰ ਮਹਾਰਾਜ ਜੀ ਦੇ ਚੌਂਕ ਦੇ ਵਿੱਚ ਇਕੱਤਰ ਹੋਈ ਸਾਡੀ ਕਮਿਊਨਿਟੀ ਦੇ ਲੋਕ, ਸਾਡੇ ਸਮਾਜ ਦੇ ਲੋਕ, ਜਿਨ੍ਹਾਂ ਦਾ ਅੱਜ ਜਿਹੜਾ ਹਿਰਦਾ ਜਿਹੜਾ
ਹਾਂਜੀ।
ਵਲੂੰਧਰਿਆ ਗਿਆ, ਉਹਨਾਂ ਨੂੰ ਦੁੱਖ ਹੋਇਆ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰੂ ਵਾਲਮੀਕ, ਜੈ ਕਬੀਰ।
ਦੇਖਦਾ।
ਆਪ ਜੀ ਨੂੰ ਪਤਾ ਹੀ ਹੈ ਕਿ ਛੱਬੀ ਜਨਵਰੀ ਜਿਹੜਾ ਦਿਨ ਹੈ, ਸਾਡੇ ਲਈ ਬੜਾ ਮਹੱਤਵ ਵਾਲਾ ਦਿਨ ਹੈ। ਸਾਡੇ ਲਈ ਇਹ
ਮਹਾਰਾਜ।
ਇੱਕ ਉਹ ਦਿਨ ਹੈ ਜਿਸ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡੇ ਜਿਹੜੇ ਹੱਕ ਹਕੂਕ ਆ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਨੇ ਇੱਕ।
ਅੱਜ ਅਸੀਂ ਇੱਥੇ ਜੇ ਖੜੇ ਹਾਂ ਤਾਂ ਉਹਨਾਂ ਦੀ ਬਦੌਲਤ ਹੀ ਖੜੇ ਹਾਂ। ਸੋ ਅੱਗੇ ਤੋਂ ਕਦੇ ਵੀ ਬਾਬਾ ਸਾਹਿਬ ਤੇ ਜਾਂ ਕੋਈ ਮਹਾਰਾਜ ਤੇ ਕੋਈ ਤਰੀਕ ਹੁੰਦੀ ਆ ਤਾਂ ਜਿੱਦਾਂ ਸੰਤ ਰਵਿਦਾਸ ਮਹਾਰਾਜ ਕਹਿੰਦੇ ਆ, ਸਾਰ ਸੰਗਤ ਮਿਲ ਰਹੀ ਆ ਜੈਸੇ ਜੈਸੇ ਮਧੂ ਮਖੀਰਾ, ਜਿੱਦਾਂ ਮਧੂ ਮੱਖੀ ਛੱਤੇ ਵਾਂਗੂ ਇਕੱਠੇ ਹੋ ਜਾਇਆ ਕਰੋ, ਇਕੱਠ ਕਰਾਂਗੇ ਤੇ ਇਹ ਸਰਕਾਰਾਂ ਨੇ ਆਪੇ ਕੰਨਾਂ ਤੇ ਫਿਰ ਜੂੰ ਸਰਕਦੀ ਆ ਤੇ ਇਹਨਾਂ ਨੂੰ ਵੀ ਬਿਪਤਾ ਪੈਂਦੀ ਆ, ਪਈ ਰਹਿੰਦੀ ਆ, ਰਹਿੰਦੀ ਆ, ਰਹਿੰਦੀ ਆ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਜੋ ਜਲੰਧਰ ਬੰਦ ਦੌਰਾਨ
ਇਹ ਨਾ ਟ੍ਰੇਲਰ ਲਿਆ ਉਹਨਾਂ ਨੇ, ਇਹ ਟ੍ਰੇਲਰ ਲਿਆ ਆ ਵੀ ਆਪਾਂ ਏਦਾਂ ਕਰਾਂਗੇ ਤਾਂ ਇਹਦਾ ਕੀ ਨਿਕਲੂ।
ਸਤਿਗੁਰ ਕਬੀਰ ਚੌਂਕ ਦੇ ਵਿੱਚ ਜੋ ਦੇਖ ਸਕਦੇ ਹੋ,
ਸੋ ਮੈਂ ਹਮੇਸ਼ਾ ਹੀ ਕਹੂੰਗਾ ਕਿ ਪੜ੍ਹੋ, ਲਿਖੋ, ਸੰਗਠਿਤ ਰਹੋ, ਇਕੱਠ ਕਰੋ, ਆਪਣੇ ਬੱਚਿਆਂ ਨੂੰ ਹਮੇਸ਼ਾ ਪੜ੍ਹਾਈ ਦੇ ਬਾਬਾ ਸਾਹਿਬ ਬਾਰੇ ਪੜ੍ਹਾਓ ਤਾਂ ਕਿ ਉਹਨਾਂ ਦਾ ਵਿੱਦਿਆ ਦੇ ਉਹਨਾਂ ਦੇ ਜੀਵਨ 'ਚ ਵੀ ਚਾਨਣ ਹੋ ਸਕੇ।
ਬੰਦ ਦੌਰਾਨ ਸਤਿਗੁਰ ਕਬੀਰ ਚੌਂਕ ਜੋ ਨਕੋਦਰ ਰੋਡ ਤੇ ਸਥਿਤ ਹੈ।
ਜੈ ਭਾਰਤ। ਇੱਕ ਜਿਹੜਾ ਜੋਸ਼ ਦੇ ਨਾਲ ਆਇਓ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ,
ਦਾਂਗੇ ਠੋਕ ਕੇ,
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਾਂਗੇ ਠੋਕ ਕੇ,
ਦਾਂਗੇ B R Ambedkar, doctor B R Ambedkar, ਜੈ ਭੀਮ।
ਜੈ ਭਾਰਤ।
ਕਈ ਗੁਣਾ ਜ਼ਿਆਦਾ ਅੱਜ ਆ। ਸੋ ਸਮਾਜ ਨੂੰ ਸਮਝਣ ਦੀ ਲੋੜ ਆ, ਇਹ ਜਿਹੜੀਆਂ ਏਜੰਸੀਆਂ, ਜਿਹੜੇ ਬੰਦੇ ਆ, ਇਹਨਾਂ ਦੇ ਆਪਾਂ ਕਿਸ ਤਰ੍ਹਾਂ ਕੰਟਰੋਲ ਕਰਨਾ, ਕਿਸ ਤਰ੍ਹਾਂ ਕਾਬੂ ਕਰਨਾ। ਸੋ ਇਹਨਾਂ ਕਹਿੰਦਾ ਮੈਂ ਆਪ ਜੀ ਤੋਂ ਰਜਾ ਲੈਣਾ। ਜੈ ਭੀਮ, ਜੈ।